ਅੱਜ ਤੁਹਾਨੂੰ ਲੈ ਕੇ ਆਏ ਜੀ ਏਅਰਪੌਡਸ ਥ੍ਰੀ। ਅੱਜ ਤੁਹਾਨੂੰ ਅਸੀਂ ਫਰਕ ਵੀ ਦੱਸਾਂਗੇ, ਘੱਟ ਕੁਆਲਿਟੀ ਤੇ ਵੱਧ ਪ੍ਰਾਈਸ ਕੁਆਲਿਟੀ ਦੇ ਵਿੱਚ ਫਰਕ। ਹਾਂਜੀ, welcome ਤੁਹਾਡਾ ਸਾਡੇ YouTube channel ਦੇ ਉੱਤੇ। ਆਪਾਂ ਕਰਾਂਗੇ ਦੋਨਾਂ ਨੂੰ ਓਪਨ। ਆਇਓ ਮੇਰੇ ਭਰਾ, ਫਿਰ ਕਰਦੇ ਆ ਦੋਨਾਂ ਨੂੰ ਓਪਨ। ਆ ਚੈੱਕ ਕਰੋ, ਜਿਹੜੇ ਹੈਗਾ ਵਧੀਆ ਕੁਆਲਿਟੀ ਆ, ਦੇਖੋ ਪ੍ਰੋਪਰ ਸੀਲਾਂ ਵੀ ਆਉਂਦੀਆਂ, ਠੀਕ ਆ ਜੀ। ਆ ਦੇਖੋ ਇੱਧਰ, ਇੱਧਰ ਵੀ ਪ੍ਰੋਪਰ ਸੀਲ ਆ ਗਈ ਆ। ਜਿਹੜੇ ਵਧੀਆ ਕੁਆਲਿਟੀ ਆ, ਉਹਨੂੰ ਇਦਾਂ ਬਲੇਡ ਵੀ ਪੈ ਜਾਂਦਾ ਦੋਨਾਂ ਸਾਈਡਾਂ ਤੋਂ, ਠੀਕ ਆ ਜੀ। ਮਤਲਬ ਕੁਆਲਿਟੀ ਪੂਰੀ ਐਂਡ ਆ ਜੀ, ਪੂਰਾ ਬੰਬ ਬੰਬ। ਓਏ ਹੋਏ ਹੋਏ ਹੋਏ, ਲੈ ਰੱਬ ਦਾ ਨਾਮ। ਹੁਣ ਇਹਦੇ ਨਾਲ ਹੀ ਆਪਾਂ ਦੂਜੇ ਨੂੰ ਓਪਨ ਕਰਦੇ ਆ। ਲਓ ਜੀ, ਇਹ ਆਪਾਂ ਖੋਲਿਆ ਆਪਣਾ ਛੇ ਸੌ ਤੀਹ ਰੁਪਏ ਦੀ ਰੇਂਜ ਦੇ ਵਿੱਚ, ਤੇ ਇਹਦਾ ਵੀ ਪ੍ਰਾਈਸ ਤੁਹਾਨੂੰ ਦੱਸ ਕੇ ਜਾਣਾ ਤੇ ਇਹਦਾ ਵੀ ਘੱਟ ਕਰੂੰਗਾ। ਪੈਕਿੰਗ ਚੈੱਕ ਕਰ ਲਈਏ ਦੋਨਾਂ ਦੀ ਆਪਾਂ। ਲਓ ਜੀ, ਕਿਆ ਹੀ ਬਾਤਾਂ ਨੇ। ਹੁਣ ਦੋਨਾਂ 'ਚ ਫਰਕ ਦੱਸ ਦਿਓ ਮੇਰੇ ਭਰਾ ਕੀ ਆ। ਇਹ ਤਾਂ ਨਿਕਲਿਆ ਜੀ ਚਾਰਜ, ਇਹ ਨਿਕਲਿਆ ਡਾਊਨ। ਡਾਊਨ ਨਿਕਲਿਆ ਮਤਲਬ ਇਹ ਨਹੀਂ ਕਿ ਕੁਆਲਿਟੀ ਹਲਕੀ ਆ, ਚਾਰਜ ਕੀਤੇ ਚਾਰਜ ਹੋ ਜਾਏਗਾ, ਲੇਕਿਨ ਇਹਦੀ ਇੰਨੀ ਸਮਰੱਥਾ ਆ ਕਿ ਇਹਦੀ ਜਿਹੜੀ ਬੈਟਰੀ ਆ, ਉਹ ਕੈਪੈਸਿਟੀ ਜਿਹੜੀ ਆ ਬੈਟਰੀ ਦੀ, ਉਹ ਚਾਰਜ ਰੱਖ ਪਾਇਆ। ਚਾਹੇ ਦੋ ਮਹੀਨੇ ਵੀ ਇਹ ਡੈੱਡ ਪੜਿਆ ਰਵੇ, ਇਹਦੀ ਬੈਟਰੀ ਨਹੀਂ ਡਾਊਨ ਹੋਏਗੀ। ਫਿਨਿਸ਼ਿੰਗ ਦੇ ਵਿੱਚ ਵੀ ਤੁਹਾਨੂੰ ਕੈਮਰੇ 'ਚ ਨਹੀਂ ਪਤਾ ਲੱਗੇਗਾ, ਫਿਨਿਸ਼ਿੰਗ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਆ ਰਿਹਾ ਵਾ। ਉਸ ਤੋਂ ਬਾਅਦ ਚ ਸਮੂਥਨੈਸ ਚੈੱਕ ਕਰਕੇ ਦੱਸਦਾ, ਇੱਕ ਮਿੰਟ ਖੜ ਜਾਓ ਮੇਰੇ ਭਰਾ, ਸਮੂਥਨੈਸ ਪ੍ਰੋਪਰ ਚੈੱਕ ਕਰਕੇ ਦੱਸਦਾ ਆ। ਹਾਂਜੀ, ਆ ਦੇਖੋ, ਮੈਂ ਹੱਥ ਮਾਰਦਾ, ਜਿਹੜੀ ਇਹਦੀ ਆ ਚੀਜ਼ ਆ, ਆ ਸੈਂਸਰ ਜਿਹਾ ਜਿਹੜਾ ਰਬੜ ਦੀ ਜੋ ਵੀ ਲੱਗਾ, ਇਹ ਮੇਰੇ ਚੁੱਭਦਾ ਪਿਆ, ਇੱਧਰ ਮੇਰੇ ਚੁਭਣ ਨਹੀਂ ਦਿਆ।
हाँ, चुभ रहा है।
चुभ रहा है?
हाँ जी।
अभी इसके ऊपर हाथ मारो।
हाँ, ठीक है।
ਨਹੀਂ ਪਤਾ ਲੱਗ ਰਿਹਾ ਨਾ?
नहीं।
ਨਹੀਂ ਚੁੱਭ ਰਿਹਾ ਨਾ? ਦੇਖਿਆ ਜੀ ਮੇਰੇ ਭਰਾਓ, ਇਹ ਫਰਕ ਹੋ ਗਿਆ। ਹੁਣ ਇਸ ਤੋਂ ਬਾਅਦ ਸਾਊਂਡ ਕੁਆਲਿਟੀ ਮੈਂ ਤੁਹਾਨੂੰ ਵੀਡੀਓ 'ਚ ਨਹੀਂ ਦੱਸ ਪਾਉਂਗਾ, ਤੇ ਹੋਰ ਅਸੈਸਰੀ ਦੇਖਦੇ ਆਪਾਂ ਕੀ 'ਚ ਕੀ ਫਰਕ ਆ। ਹਜੇ ਤੱਕ ਸੇਮ ਆ। ਆ ਪੈਕਿੰਗ ਦਾ ਫਰਕ ਹੈਗਾ ਆ, ਇਹਦੀ ਪੈਕਿੰਗ ਵਧੀਆ ਕੁਆਲਿਟੀ ਆ, ਇਹਦੀ ਥੋੜੀ ਜੀ ਨਾਰਮਲ ਕੁਆਲਿਟੀ ਆ। ਅੱਗੇ ਆ ਜਾਓ। ਆਹ ਇਹਦੇ ਵਿੱਚ ਜਿਹੜੀ ਪੈਕਿੰਗ ਇਹਦੀ ਕੀਤੀ ਗਈ, ਇਸ ਤਰੀਕੇ ਨਾਲ ਕੀਤੀ ਗਈ ਆ, ਇਹਦੀ ਖੁੱਲੀ ਆ। ਹੁਣ ਡਾਟਾ ਕੇਬਲ ਇਹਦੇ ਨਾਲ ਕਿਹੜੀ ਆਈ, ਇਹਦੇ ਨਾਲ ਕਿਹੜੀ ਆਈ, ਉਹ ਵੀ ਸੁਣ ਲਿਓ ਮੇਰੇ ਭਰਾ। ਇਹਦੇ ਨਾਲ ਜਿਹੜੀ ਡਾਟਾ ਕੇਬਲ ਆਈ ਆ, ਉਹ ਆਈ ਆ ਜੀ C to C to Apple, ਉਹ ਵੈਰੀ ਗੁੱਡ, C to Apple। ਤੇ ਜਿਹੜੀ ਇਹਦੇ ਨਾਲ ਡਾਟਾ ਕੇਬਲ ਆਈ ਆ, ਉਹ ਕੁਛ ਆਈ ਆ ਇਦਾਂ ਦੀ। ਕਿੱਦਾਂ ਦੀ? ਐਪਲ ਟੂ C, ਮਤਲਬ ਸੇਮ ਹੀ ਆ। ਠੀਕ ਆ ਜੀ, ਡਾਟਾ ਕੇਬਲ ਦੋਨਾਂ ਦੀ ਸੇਮ ਆ। ਤੇ ਹੁਣ ਰੇਟ ਦੀ ਗੱਲ ਕਰਦੇ ਆ। ਜਿਹੜਾ ਐਸ ਪੀ ਦਾ, ਇਹ ਆਪਾਂ ਸਪੈਸ਼ਲ ਆਪਣੇ ਮਾਰਕੀਟ ਦੇ ਵਿੱਚ ਸੰਦੀਪ ਪੰਨੂ ਦੇ ਵਿੱਚ ਤਿਆਰ ਕਰਾਇਆ। ਮੈਂ ਮੇਰੇ ਭਰਾਵਾਂ ਨੂੰ ਦੱਸ ਦਵਾਂ, ਸਪੈਸ਼ਲੀ ਇਹ ਤਿਆਰ ਕਰਾਇਆ ਆਪਾਂ ਘੈਂਟ ਕੁਆਲਿਟੀ ਦੇ ਵਿੱਚ। ਇਹਦਾ ਰੇਟ ਬਾਰਾਂ ਸੌ ਪੰਜਾਹ ਰੁਪਏ ਆ, ਲੇਕਿਨ ਅੱਜ ਮੈਂ ਮੇਰੇ ਭਰਾਵਾਂ ਨੂੰ ਸਿਰਫ ਦੇ ਕੇ ਜਾਣਾ ਸੱਤ ਸੌ ਪੈਂਤੀ ਰੁਪਏ ਰੇਟ, ਸੱਤ ਸੌ ਪੈਂਤੀ ਰੁਪਏ। ਤੇ ਜਿਹੜਾ ਮੇਰਾ ਭਰਾ ਸਾਡੀ ਇਸ ਵੀਡੀਓ ਦੀ ਆਪਣੇ ਇੰਸਟਾਗ੍ਰਾਮ ਤੇ ਸਟੋਰੀ ਤੇ ਫੇਸਬੁੱਕ ਤੇ ਪੋਸਟ ਸ਼ੇਅਰ ਕਰੂਗਾ, ਉਹਦੇ ਵਾਸਤੇ ਡਿਲੀਵਰੀ ਚਾਰਜੇਸ ਬਿਲਕੁਲ ਫ੍ਰੀ ਰਹੂਗਾ। ਤੇ ਕੁਆਲਿਟੀ ਇਹਦੀ ਵੀ ਬਹੁਤ ਘੈਂਟ ਆ। ਇਹਦੇ ਰੇਟ ਦੀ ਜੇ ਗੱਲ ਕਰੀਏ ਤੇ ਛੇ ਸੌ ਤੀਹ ਰੁਪਏ ਆ, ਲੇਕਿਨ ਅੱਜ ਮੈਂ ਮੇਰੇ ਭਰਾਵਾਂ ਨੂੰ ਲਾਉਂਗਾ ਸਿਰਫ ਚਾਰ ਸੌ ਪਚਾਸੀ ਰੁਪਏ ਰੇਟ, ਚਾਰ ਸੌ ਪਚਾਸੀ ਰੁਪਏ।
ਕਮੈਂਟ ਤੇ ਵੀਡੀਓ ਸ਼ੇਅਰ ਵਾਲੇ ਵਾਸਤੇ ਡਿਲੀਵਰੀ ਚਾਰਜੇਸ ਜਿਹੜਾ ਆ ਉਹ ਬਿਲਕੁਲ ਰਹੂਗਾ ਫ੍ਰੀ। ਇਹ ਸੀਗੇ ਸਾਡੇ ਏਅਰਪੌਡਸ ਥ੍ਰੀ, ਦੋਨੋਂ ਹੀ ਬੜੀ ਟੌਪ ਕੁਆਲਿਟੀ ਦੇ ਆ। ਜਿਹੜਾ ਛੇ ਸੌ ਤੀਹ ਵਾਲਾ ਆ ਉਹ ਸਾਡਾ ਜ਼ਿਆਦਾ ਵਿਕਦਾ ਆ, ਰੂਟੀਨ 'ਚ ਵਿਕਦਾ ਆ।
ਆ ਗਿਆ, ਆ ਗਿਆ ਸਰ, ਦੋ ਮਿੰਟ ਬਸ।
ਇਹ ਵੀ ਅੱਛਾ ਵਿਕਦਾ, ਲੇਕਿਨ ਥੋੜਾ ਕਿਉਂਕਿ ਰੇਟ ਜ਼ਿਆਦਾ ਹੋਣ ਕਰਕੇ ਬਾਰਾਂ ਸੌ ਪੰਜਾਹ ਰੁਪਏ ਰੇਟ ਹੁੰਦਾ ਆ, ਕੋਈ ਕੋਈ ਮੇਰਾ ਭਰਾ ਲੈਂਦਾ ਆ।
ਨਹੀਂ ਨਹੀਂ, ਆ ਗਿਆ ਸਰ, ਦੁਕਾਨ ਤੇ ਆ ਗਿਆ ਸਰ, ਸਮਾਨ ਲੈਣਾ ਥੋੜਾ।
ਲੇਕਿਨ ਅੱਜ ਇਹਨੂੰ ਸਾਰੇ ਬਾਏ ਕਰਨਗੇ ਕਿਉਂਕਿ ਰੇਟ ਦਾ ਬਹੁਤ ਡ੍ਰੌਪ ਕਰ ਦਿੱਤਾ ਆ।
ਨਾ ਨਾ ਨਾ, ਐਸੀ ਬਾਤ ਨਹੀਂ ਹੈ।
ਤੇ ਹੁਣ ਜਿਹੜੇ ਮੇਰੇ ਭਰਾ ਨਵੇਂ ਆ, ਪੇਜ ਨੂੰ ਕਰ ਲੈਣ ਸ਼ੱਕਰਪਾਰਾ, ਤੇ ਜਿਹੜੇ ਮੇਰੇ ਭਰਾ ਪੁਰਾਣੇ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਆ ਜਾ।
ਇਦਾਂ ਹੀ ਮੇਰੇ ਭਰਾ YouTube ਤੇ ਸਾਨੂੰ ਫੋਲੋ ਕਰਦੇ ਰਹੋ ਤੇ ਮਿਹਰਬਾਨੀ।